ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਹਲਕਾ ਦਿੜਬਾ ਮੰਡੀ 'ਚ ਦਿੜਬਾ ਸ਼ਹਿਰ ਦੇ ਵਿੱਚ ਜਿਹੜਾ ਪ੍ਰਬੰਧਕੀ ਕੰਪਲੈਕਸ ਬਣ ਰਿਹਾ ਹੈਗਾ, ਉਸ ਦੀਆਂ ਕੁਝ ਤਸਵੀਰਾਂ ਦੇਖਣ ਲਈ ਆਏ ਸੀਗੇ। ਕਾਫੀ ਦਿਨਾਂ ਤੋਂ ਮਨ 'ਚ ਸੀਗਾ ਵੀ ਆਪਾਂ ਇੱਕ ਵਾਰੀ ਦੇਖ ਕੇ ਆਈਏ ਉਸ ਦਾ ਜਗ੍ਹਾ ਕਿਹੜੀ ਹੈ, ਕਿਹੜੀ ਜਗ੍ਹਾ ਤੇ ਬਣ ਰਿਹਾ ਹੈ, ਕਿੱਥੇ ਜੇ ਬਣ ਰਿਹਾ ਹੈ। ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂਗੇ, ਅਸੀਂ ਇੱਕ ਸੰਖੇਪ ਜੀ ਵੀਡੀਓ ਬਣਾਵਾਂਗੇ, ਇਹਦੇ ਬਾਰੇ ਇੱਕ ਸੰਖੇਪ ਜਿਹੀਆਂ ਜਾਣਕਾਰੀਆਂ ਦੇਵਾਂਗੇ। ਪਹਿਲਾਂ ਤਾਂ ਮੈਂ ਦਿਖਾ ਦਾਂ ਕੈਮਰਾਮੈਨ ਨੂੰ, ਕਹੋ, ਅ, ਇਹ ਦਿਖਾਓ ਤੁਸੀਂ, ਇਹ ਪੰਜਵੀਂ ਮੰਜ਼ਿਲ ਤੇ ਅਸੀਂ ਆ ਗਏ, ਇਹਦੇ ਉੱਪਰ ਟੌਪ ਤੇ, ਜਿਹੜੀ ਟੌਪ ਫਲੋਰ ਹੈ। ਇਹ ਜਿਵੇਂ ਵਾਟਰ ਦੀਆਂ ਟੈਂਕੀਆਂ ਨੇਗੀਆਂ ਤੇ ਉਹ ਸੋਲਰ ਪੈਨਲ ਵਗੈਰਾ ਜਿਹੜੇ ਲੱਗੇ ਹੋਏ ਨੇਗੇ। ਤੇ ਇਹ ਜਿਹੜੀ ਪੰਜਵੀਂ ਮੰਜ਼ਿਲ ਦੇ ਉੱਪਰੋਂ ਆਪਾਂ ਦਿਖਾ ਰਹੇ ਹਾਂ, ਆ ਨੀਚੋਂ ਦੇਖੋ ਤੁਸੀਂ, ਜਿਹੜਾ ਨੀਚੇ ਉਹ ਅ, ਸਾਰਾ ਜਿਹੜਾ ਇਹ ਪ੍ਰਬੰਧਕੀ ਕੰਪਲੈਕਸ ਦਾ ਜਿਹੜਾ ਆਲਾ ਦੁਆਲਾ ਹੈਗਾ, ਉਹ ਦਿਖਾਉਣਾ ਮੈਂ ਤੁਹਾਨੂੰ। ਉਹ ਸਾਹਮਣੇ ਦੇਖੋ ਤੁਸੀਂ ਬਿਲਕੁਲ ਜਿਹੜੀ ਤਹਿਸੀਲ ਪੁਰਾਣੀ, ਜਿੱਥੇ ਸਬ ਤਹਿਸੀਲ, ਜਿੱਥੇ ਆਪਾਂ ਕੰਮਕਾਰ ਦੇ ਸੰਬੰਧ ਦੇ ਵਿੱਚ ਅਕਸਰ ਆਉਂਦੇ ਆ, ਦਿੜਬਾ ਮੰਡੀ ਦੇ ਲੋਕ ਜਾਣਦੇ ਨੇ ਇਲਾਕੇ ਦੇ, ਤੇ ਉੱਥੇ ਨੇ ਜਿਹੜੇ ਪਹਿਲਾਂ ਤੁਹਾਡੇ ਕੰਮਕਾਰ ਹੁੰਦੇ ਸੀ। ਤੇ ਉਹਦੇ ਨਾਲ ਹੀ ਬਿਲਕੁਲ ਜਿਹੜਾ ਸਾਡਾ ਅਹ, ਖੇਡ ਸਟੇਡੀਅਮ ਹੈਗਾ, ਜਿਹੜੀ ਕਿ ਜਿੱਥੇ ਦਿੜਬੇ ਦੀਆਂ ਮਸ਼ਹੂਰ ਖੇਡਾਂ ਲਈ ਜਿਹੜਾ ਜਾਣਿਆ ਜਾਂਦਾ ਹੈਗਾ। ਤੇ ਕਿਉਂਕਿ ਇਹ ਲੋਕੇਸ਼ਨ ਦਿਖਾ ਰਹੇ ਹਾਂਗੇ ਅਸੀਂ, ਸ਼ਹੀਦ ਬਚਨ ਸਿੰਘ ਯਾਦਗਾਰੀ ਸਟੇਡੀਅਮ ਹੈ ਜਿਹੜਾ ਬਿਲਕੁਲ ਇਹਦੇ ਆਪੋਜ਼ਿਟ ਹੈ, ਇੱਕ ਗੇਟ ਇਹਦੇ ਆਮੋ ਸਾਹਮਣੇ ਹੋ ਗਏ ਗੇਟ ਇਹਦੇ। ਤੇ ਨਾਲ ਹੀ ਇਹਦੇ ਇਧਰਲੀ ਸਾਈਡ ਜਿਹੜੀ ਐਕਸਚੇਂਜ ਹੈ, ਬੀਐਸਐਨਐਲ ਐਕਸਚੇਂਜ ਪੁਰਾਣੀ, ਉਹ ਐਕਸਚੇਂਜ ਕੰਧ ਨਾਲ ਕੰਧ ਇਸ ਪ੍ਰਬੰਧਕੀ ਕੰਪਲੈਕਸ ਦੇ ਲੱਗਦੀ ਹੈ। ਇਹ ਬਿਲਕੁਲ ਜਿਹੜਾ ਰੋਡ ਉਧਰੋਂ ਸਾਹਮਣੋਂ ਅ, ਵੱਡੇ ਐਨਐਚ ਬਵੰਜਾ ਤੋਂ ਆ ਰਿਹਾ ਹੈ। ਤੇ ਇਸ ਸਾਈਡ ਮੈਂ ਕਹੂੰ ਕੈਮਰਾਮੈਨ ਨੂੰ ਇੱਕ ਦਿਖਾਓ ਤੁਸੀਂ, ਉਹ ਸਾਹਮਣੇ ਦੇਖੋ ਤੁਸੀਂ ਐਨਐਚ ਬਵੰਜਾ ਜਿਹੜਾ, ਜ਼ੂਮ ਕਰਕੇ ਦਿਖਾ ਦਿਓ ਥੋੜਾ ਜਿਹਾ, ਜਿਹੜਾ ਸਾਡਾ ਰਾਸ਼ਟਰੀ ਮਾਰਗ ਹੈਗਾ ਦਿੱਲੀ ਤੋਂ ਲੁਧਿਆਣੇ ਨੂੰ ਜੋੜਦਾ, ਬਿਲਕੁਲ ਕੁਝ ਕੁ ਇੱਥੋਂ ਅ, ਕੁਝ ਕੁ ਮੀਟਰ ਦੀ ਦੂਰੀ ਤੇ ਹੀ ਜਿਹੜਾ ਉਹ ਐਨਐਚ ਬਵੰਜਾ ਹੈਗਾ। ਕਾਫੀ ਵੱਡੀ ਏਕੜ ਦੇ ਵਿੱਚ ਜਿਹੜਾ ਇਹ ਪ੍ਰਬੰਧਕੀ ਕੰਪਲੈਕਸ ਆ ਤਿਆਰ ਹੋਇਆ। ਇੱਥੋਂ ਦਿੜਬੇ ਦੀ ਸ਼ਹਿਰ ਦੀ ਦੇਖੋ ਖੂਬਸੂਰਤ ਤਸਵੀਰ ਕਿਸ ਤਰ੍ਹਾਂ ਦਿਖਦੀ ਹੈ। ਬਹੁਤ ਸੋਹਣੀ ਤਸਵੀਰ ਜਿਹੜੀ ਦਿੜਬਾ ਮੰਡੀ ਸ਼ਹਿਰ ਦੀ ਜਿਹੜੀ ਤਸਵੀਰ ਹੈ ਉਹ ਦਿਖ ਰਹੀ ਹੈ। ਇੱਥੇ ਦੇਖੋ ਜਗ੍ਹਾ ਜਗ੍ਹਾ ਅਸੀਂ ਸਾਰਾ ਦਿਨ ਘੁੰਮਦੇ ਆਂਗੇ, ਜਦੋਂ ਕਿਤੇ ਬੀਡੀਪੀਓ ਸਾਹਿਬ ਬੈਠਦੇ ਆ, ਕਿਤੇ ਐਸਡੀਐਮ ਸਾਹਿਬ ਬੈਠਦੇ ਆ, ਕਿਤੇ ਡੀਐਸਪੀ ਸਾਹਿਬ ਬੈਠਦੇ ਆ। ਮੰਨ ਲਓ ਦਸ ਜਗ੍ਹਾ ਤੇ ਜਿਹੜੇ ਲੋਕਾਂ ਦੀ ਖੱਜਲ ਖੁਆਰੀ ਹੈਗੀ ਉਹ ਹੁੰਦੀ ਸੀ। ਲਗਾਤਾਰ ਸਰਕਾਰਾਂ ਵੱਲੋਂ ਇਹ ਦਾਅਵੇ ਵੀ ਕੀਤੇ ਜਾਂਦੇ ਰਹੇ ਨੇਗੇ, ਪਰ ਇਹਨਾਂ ਦਾਅਵਿਆਂ ਨੂੰ, ਵਾਅਦਿਆਂ ਨੂੰ ਬੂਰ ਜਿਹੜਾ ਪਿਆ ਹੈਗਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਸਾਡੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਬੂਰ ਪਿਆ, ਇਹ ਕਹਿਣ ਤੋਂ ਕੋਈ ਗੁਰੇਜ਼ ਨਹੀਂ। ਜਿੱਥੇ ਅਸੀਂ ਅਕਸਰ ਇਸ ਤਰ੍ਹਾਂ ਦੀਆਂ ਰਿਪੋਰਟਾਂ ਆਪਾਂ ਪੇਸ਼ ਕਰਦੇ ਹਾਂ, ਜਿਹੜੀਆਂ ਰਿਪੋਰਟਾਂ ਸਰਕਾਰ ਦੇ ਖਿਲਾਫ ਹੁੰਦੀਆਂ ਨੇ, ਕੋਈ ਵੀ ਸਰਕਾਰ ਹੈ, ਪਰ ਜਿੱਥੇ ਕਿਤੇ ਸ਼ਲਾਘਾ ਵਾਲਾ ਕੰਮ ਹੈਗਾ ਉਹ ਵੀ ਅੱਜ ਵੈਸੇ ਹੀ ਸੋਚਿਆ ਵੀ ਅਸੀਂ ਇੱਕ ਵਾਰੀ, ਅ, ਮੈਂ ਤੇ ਮੇਰੇ ਸਾਥੀ ਕੈਮਰਾਮੈਨ ਅ, ਹਰਪ੍ਰੀਤ ਜੀ ਸੀ, ਅਸੀਂ ਸੋਚਿਆ ਵੀ ਚਲੋ ਘੁੰਮ ਕੇ ਦੇਖ ਕੇ ਆਈਏ ਤਹਿਸੀਲ ਕੰਪਲੈਕਸ, ਕਿਉਂਕਿ ਗੱਲ ਚੱਲ ਰਹੀ ਸੀ ਵੀ ਪੰਦਰਾਂ ਅਗਸਤ ਵਾਲੇ ਵਾਲੇ ਦਿਨ ਸ਼ਾਇਦ ਇਹ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਊਗਾ, ਪਰ ਕੁਝ ਕੁ ਇਹਦੇ ਜਿਹੜੇ ਕੰਮ ਨੇ ਆਖਰੀ ਅ, ਪੜਾਵਾਂ ਦੇ ਉੱਪਰ ਜਿਹੜਾ ਇਹ ਪ੍ਰਬੰਧਕੀ ਕੰਪਲੈਕਸ ਦਾ ਕੰਮ ਹੈ ਉਹ ਚੱਲ ਰਿਹਾ ਹੈ। ਲੋਕਾਂ ਵਾਸਤੇ ਖੁਸ਼ੀ ਦੀ ਖਬਰ ਇਹ ਹੋਊਗੀ ਜਦੋਂ ਤੁਸੀਂ ਆਓਗੇ ਇੱਥੇ। ਸੋ ਇੱਕ ਵਾਰੀ ਇਹ ਵੀ ਬੇਨਤੀ ਹੈ, ਤੁਸੀਂ ਇਹਨੂੰ ਕਦੇ ਵੀ ਜਦੋਂ ਕਦੇ ਦਿੜਬੇ ਆਓ ਤਾਂ ਇਸ ਕੰਪਲੈਕਸ ਨੂੰ ਜ਼ਰੂਰ ਦੇਖ ਕੇ ਜਾਓ, ਕਿਉਂਕਿ ਅਜੇ ਇਹ ਕੰਪਲੈਕਸ ਦਾ ਕੰਮ ਚੱਲ ਰਿਹਾ ਹੈਗਾ। ਤੁਹਾਨੂੰ ਅਹਿਸਾਸ ਹੋਊਗਾ ਵੀ ਕਿਸ ਤਰ੍ਹਾਂ ਦਾ ਜਿਹੜੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੰਪਲੈਕਸ ਹੁੰਦੇ ਨੇ, ਜਿਵੇਂ ਆਪਾਂ ਸੰਗਰੂਰ ਜਾਂਦੇ ਹਾਂ, ਡੀਸੀ ਦਫ਼ਤਰ ਆਪਣਾ ਕੰਪਲੈਕਸ ਹੈ ਪੁਰਾਣਾ, ਜਾਂ ਵੱਖ-ਵੱਖ ਜਿਹੜੇ ਜ਼ਿਲ੍ਹਿਆਂ ਦੇ ਉੱਪਰ ਕੰਪਲੈਕਸ ਹੁੰਦੇ ਨੇ, ਉਸ ਲੈਵਲ ਦਾ ਜਿਹੜਾ ਕੰਪਲੈਕਸ ਹੈ ਉਹ ਤੁਹਾਡੇ ਅ, ਦਿੜਬਾ ਮੰਡੀ ਦੇ ਵਿੱਚ ਨਵੇਂ ਮਾਡਲ ਦਾ ਬਣਨੇ ਜਾ ਰਿਹਾ ਹੈਗਾ। ਕਾਫੀ ਜਿਹੜੀ ਪੂੰਜੀ ਸਰਕਾਰ ਨੇ ਇਹਦੇ ਉੱਪਰ ਲਗਾਈ ਹੈ, ਕੰਮ ਵੀ ਜਿਹੜਾ ਬਹੁਤ ਵਧੀਆ। ਅਸੀਂ ਉੱਪਰ ਟੌਪ ਫਲੋਰ ਤੇ ਤਾਂ ਹੀ ਆਏ ਸੀ ਕਿਉਂਕਿ ਇਹ ਪਰਦੇ ਦੇ ਪਿਛਲਾ ਫਲੋਰ ਹੈਗਾ, ਇੱਥੇ ਤੱਕ ਨਹੀਂ ਆਪਾਂ ਨੂੰ ਲੋੜ ਪੈਂਦੀ। ਅਸੀਂ ਸੋਚਿਆ ਵੀ ਉੱਪਰ ਜਾ ਕੇ ਥੋੜਾ ਨਾਲ ਤਾਂ ਤੁਹਾਨੂੰ ਨਜ਼ਾਰਾ ਦਿਖਾ ਦਈਏ। ਇੱਕ ਵਾਰ ਮੈਂ ਫੇਰ ਦੱਸਦਾ, ਜਿਹੜਾ ਮੇਨ ਮੁੱਖ ਮਾਰਗ ਹੈ, ਮੇਨ ਮੁੱਖ ਮਾਰਗ ਤੋਂ ਇਹ ਐਨ ਐਚ ਬਵੰਜਾ ਤੋਂ ਕੁਝ ਕੁ ਮੰਨ ਲਓ ਦੋ ਤਿੰਨ ਸੌ ਮੀਟਰ ਤੋਂ ਜਦੋਂ ਅ, ਗਾਂਵੜੀ ਰੋਡ ਨੂੰ ਆਉਂਗੇ ਤੁਸੀਂ ਪੁਰਾਣੀ ਤਹਿਸੀਲ ਵਾਲੇ ਪਾਸੇ, ਤਾਂ ਉੱਥੇ ਇਹ ਬਣਨ ਜਾ ਰਿਹਾ ਹੈਗਾ। ਖੇਡ ਸਟੇਡੀਅਮ ਹੈ ਜਿਹੜਾ ਸ਼ਹੀਦ ਬਚਨ ਸਿੰਘ ਯਾਦਗਾਰੀ ਸਟੇਡੀਅਮ, ਬਿਲਕੁਲ ਉਹਦੇ ਸਾਹਮਣੇ ਇਹਦਾ ਗੇਟ ਲੱਗਿਆ ਹੋਇਆ ਹੈਗਾ। ਇੱਕ ਇਹਦਾ ਗੇਟ ਇਸ ਸਾਈਡ ਵੀ ਦਿਖਾ ਦਿਓ ਹਰਪ੍ਰੀਤ ਜੀ, ਇੱਕ ਇਹਦਾ ਗੇਟ ਇਹ ਬੈਕ ਸਾਈਡ ਵੀ ਤਿਆਰ ਹੋਣ ਜਾ ਰਿਹਾ ਜਿਹੜਾ ਐਕਸਚੇਂਜ ਦੇ ਨਾਲ ਵਾਲੀ ਅ, ਗਲੀ ਦੇ ਵਿੱਚ। ਸ਼ਾਇਦ ਇਹ ਜਿਹੜਾ ਪਿੱਛੇ ਜਗ੍ਹਾ ਪਈ ਹੈ ਇੱਧਰ ਕੋਈ ਕੁਆਟਰ ਵਗੈਰਾ ਰਿਹਾਇਸ਼ ਵਗੈਰਾ ਲਈ ਅ, ਬਣਨੇ ਨੇ ਅਫਸਰਾਂ ਲਈ। ਪਰ ਜਿਹੜੀ ਮੁੱਢਲੀ ਜਾਣਕਾਰੀ ਹੈ ਤੁਹਾਨੂੰ ਅੱਜ ਦੇਣ ਲਈ ਅਸੀਂ ਸੋਚਿਆ ਵੀ ਅ, ਵੈਸੇ ਚਲੋ ਆਪਾਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਇਸ ਕੰਪਲੈਕਸ ਦੀਆਂ ਚੱਲਦੀਆਂ ਨੇਗੀਆਂ, ਅੱਜ ਉਹ ਪੱਖ ਦਿਖਾਇਆ ਤੁਹਾਨੂੰ ਉੱਪਰ ਤੋਂ ਆ ਕੇ ਅਸੀਂ ਨੇ ਵੀ ਜਿਹੜਾ ਅਜੇ ਤੱਕ ਚਲੋ ਸਾਹਮਣੇ ਨਹੀਂ ਆਇਆ ਸੀ। ਸੋਚਿਆ ਵੀ ਕਿਉਂਕਿ ਇਹ ਇਹ ਕੰਪਲੈਕਸ ਬੇਸ਼ੱਕ ਇੱਕ ਸਰਕਾਰ ਨੇ ਬਣਾਤਾ, ਇੱਕ ਮੰਤਰੀ ਸਾਹਿਬ ਨੇ ਬਣਾਤਾ, ਪਰ ਇਹ ਇਹ ਕੰਪਲੈਕਸ ਲੋਕਾਂ ਦਾ ਹੈ, ਲੋਕਾਂ ਨੇ ਇੱਥੇ ਆਉਣਾ ਆਪਣੇ ਕੰਮਾਂ ਕਾਰਾਂ ਲਈ। ਲੋਕਾਂ ਦੀ ਜਿੱਥੇ ਸਮੇਂ ਦੀ ਬਹੁਤ ਵੱਡੀ ਪੱਧਰ ਤੇ ਬਚਤ ਹੋਊਗੀ, ਤਾਂ ਉੱਥੇ ਜਿਹੜੀ ਉਹਨਾਂ ਦਾ ਅ, ਪੂੰਜੀ ਹੈ, ਕਿਉਂਕਿ ਜਦੋਂ ਆਪਾਂ ਜਾਂਦੇ ਆ ਇੱਥੋਂ ਜਾਣਾ ਤੁਸੀਂ ਸੂਦਰਘਰਾਟ ਜਾਣਾ ਡੀਐਸਪੀ ਸਾਹਿਬ ਕੋਲ, ਅ, ਤੂਰ ਵੰਜਾਰੇ ਜਾਣਾ ਹੈਗਾ ਆਪਣਾ ਬੀਡੀਪੀਓ ਦੇ ਦਫ਼ਤਰ ਜਾਂ ਸੀਡੀਪੀਓ ਦੇ ਦਫ਼ਤਰ ਜਾਣਾ ਹੈ, ਜਾਂ ਤੁਸੀਂ ਤਹਿਸੀਲਦਾਰ ਸਾਹਿਬ, ਮਤਲਬ ਕਿ ਅਲੱਗ-ਅਲੱਗ ਤੁਸੀਂ ਦਿਮਾਗ ਬੰਦੇ ਦਾ ਪਜ਼ਲ ਹੋ ਜਾਂਦਾ ਇੰਨੀ ਜਗ੍ਹਾ ਤੇ ਜਾਣ ਲਈ। ਸੋ ਇੱਕੋ ਛੱਤ ਥੱਲੇ ਇਹ ਜਿਹੜਾ ਕੰਪਲੈਕਸ ਹੈ ਉਹ ਤਿਆਰ ਹੋ ਰਿਹਾ ਹੈ। ਇਸ ਲਈ ਜਿੱਥੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਹੈ ਅੱਜ ਪੰਦਰਾਂ ਅਗਸਤ ਦੇ ਦਿਨ ਇਸ ਕੰਪਲੈਕਸ ਦੀ, ਉੱਥੇ ਸਾਡੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੂੰ ਵੀ ਇਸ ਕੰਪਲੈਕਸ ਲਈ ਅ, ਸਾਡੇ ਵੱਲੋਂ ਖਾਸ ਕਰਕੇ ਵਧਾਈ ਹੈਗੀ, ਕਿਉਂਕਿ ਬੜਾ ਚੰਗਾ ਲੱਗਿਆ ਆ ਕੇ ਜਦੋਂ ਅਸੀਂ ਇਹ ਦੇਖਿਆ ਕੰਪਲੈਕਸ, ਬੜਾ ਉਹਨਾਂ ਦਾ ਖੂਬਸੂਰਤ ਉਪਰਾਲਾ ਜਿਹੜਾ ਦੇਖਣ ਨੂੰ ਮਿਲਿਆ ਹੈਗਾ। ਪੁਰਾਣੀਆਂ ਸਰਕਾਰਾਂ ਨੇ ਵੀ ਆਪਣੇ ਬਹੁਤ ਸਾਰੇ ਕੰਮ ਕੀਤੇ ਨੇ, ਪਰ ਇਹ ਸਰਕਾਰ ਦਾ ਇਹ ਦਿੜਬੇ ਦੇ ਲਈ ਇੱਕ ਦਿੜਬੇ ਦੇ ਲੋਕਾਂ ਲਈ, ਸ਼ਹਿਰ ਲਈ ਇੱਕ ਇਹ ਮੀਲ ਪੱਥਰ ਸਾਬਤ ਹੋ ਜਾਊਗਾ। ਇਹ ਆਉਣ ਵਾਲੀਆਂ ਅ, ਅ, ਪੀੜ੍ਹੀਆਂ ਤੱਕ ਇਹ ਯਾਦ ਰਹੂਗਾ ਵੀ ਇਹ ਕੰਪਲੈਕਸ ਕਿਸ ਨੇ ਬਣਾਇਆ ਸੀਗਾ। ਸੋ ਦਿੜਬੇ ਲਈ ਇਸ ਕੰਪਲੈਕਸ ਦੀ ਬਹੁਤ ਜ਼ਰੂਰਤ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।